ਗੁਰਨਾਮ ਸਿੰਘ ਚੌਹਾਨ Roohan Da Mel ਵਿੱਚ ਇੱਕ ਵਾਰ ਫੇਰ ਹਾਜ਼ਰ ਹੋਇਆ ਹਾਂ। Roohan Da Mel programme ਦੇਖਣ ਵਾਲੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। Roohan Da Mel ਵਿੱਚ ਅੱਜ ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ। ਕਨਸੈਪਟ ਹੈ ਧੀਆਂ, ਧੀ ਘਰ ਦੀ ਰੌਣਕ, ਧੀ ਘਰ ਦੀ ਕਿਲਕਾਰੀ, ਧੀ ਬਾਬਲ ਦੀ ਪੱਗ, ਧੀ ਅਣਖ, ਧੀ ਗੈਰਤ, ਧੀ ਘਰ ਦਾ ਸ਼ਿੰਗਾਰ, ਧੀ ਪਰਿਵਾਰਾਂ ਦਾ ਵਾਧਾ, ਧੀ ਪਰਿਵਾਰਾਂ ਦਾ ਮੇਲ, ਧੀ ਗੁੱਡੀਆਂ, ਧੀ ਪਟੋਲੇ। ਅੱਜ ਦੀ ਨਜ਼ਮ ਹੈ ਆਹ ਲੈ ਮਾਏ। ਆਹ ਲੈ ਮਾਏ ਸਾਂਭ ਚਾਬੀਆਂ, ਮੁੱਕੀ ਪਿੰਡ ਦੇ ਸਿਵੇ ਚੋਂ ਸਾਂਝ ਮੇਰੀ। ਉਦਾਸ ਹੋਏ ਗੀਟੇ ਗੁੱਡੀਆਂ ਪਟੋਲੇ, ਡੋਲੀ ਪਾ ਬਾਬਲ ਢਾਹ ਬੈਠਾ ਢੇਰੀ। ਮੂਲ ਪੁੱਤਰ ਤੇ ਧੀ ਧਨ ਪਰਾਇਆ, ਧੀ ਬੇਗਾਨੀ ਆਖ ਸੱਸ ਨੇ ਘੇਰੀ। ਖੁਸ਼ੀ ਵਸਣ ਬਾਬਲ ਤੇ ਪੁੱਤ ਭਤੀਜੇ ਤੇਰੇ, ਮੈਂ ਪਰਦੇਸਣ ਤੇ ਮੇਰੀ ਵਾਟ ਲੰਬੇਰੀ। ਬੰਗਲਾ ਉਸ ਦਾ ਕੋਠੀ ਵੀਰ ਦੀ, ਅੰਮੀਏ ਛੱਤ ਤੇਰੀ ਨਾ ਮੇਰੀ। ਜਨਨੀ ਦੇ ਹੱਕ ਵਿੱਚ ਬਾਬਾ ਨਾਨਕਾ, ਰਬਾਬ ਤੇਰੀ ਦੀ ਹੋ ਗਈ ਧੁੰਨ ਲੰਬੇਰੀ। ਜਬਰ ਜ਼ੁਲਮ ਹੱਦਾਂ ਬੰਨੇ ਟੱਪਿਆ, ਬਾਬਾ ਨਾਨਕ ਤੂੰ ਪਾ ਜਾ ਫੇਰੀ। ਧੀ ਰੋਣ ਤੇ ਤੂੰ ਲਿਖ ਮਾਰੇ ਵੈਣ, ਅੱਜ ਧੀ ਤੇਰੀ ਜਾਵੇ ਹੰਝੂ ਕੇਰੀ। ਲਿਖ ਤਵਾਰੀਖ ਕਬਰ ਚੋਂ ਉੱਠ ਕੇ, ਧੀਆਂ ਮਾਰੀ ਮੱਲ ਬਥੇਰੀ। ਬੰਦੇ ਖਾਣੀ ਕੱਢ ਮਿਆਨੋਂ, ਬੰਦੇ ਖਾਣੀ ਕੱਢ ਮਿਆਨੋਂ, ਨਾ ਭਾਗ ਕੌਰ ਨੇ ਲਾਈ ਦੇਰੀ। ਧਰਮ ਅਣਖ ਤੇ ਗੈਰਤ ਦੇ ਲਈ, ਵੱਢ ਵੱਢ ਦੁਸ਼ਮਣ ਕੀਤੇ ਢੇਰੀ। ਨਾਜ਼ ਕਰੇ ਸੰਸਾਰ ਧੀਆਂ ਤੇ, ਚੌਹਾਨ ਪੁਲਾੜ ਦੀ ਲਾਈ ਫੇਰੀ, ਚੌਹਾਨ ਪੁਲਾੜ ਦੀ ਲਾਈ ਫੇਰੀ। Roohan Da Mel channel ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋਗੇ।